ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਦੀਨ ਦਿਆਲ ਸਤਿਗੁਰੂ, ਦੀਨ ਕਿਰਪਾਲ ਸਤਿਗੁਰੂ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਸੰਗੀ ਜਨੋ, ਆਪ ਜੀ ਬਹੁਤ ਹੀ ਵਡਭਾਗੇ ਹੋ ਜੋ ਰੋਜ਼ਾਨਾ ਸੰਧਿਆ ਵੇਲੇ ਸਤਿਗੁਰੂ ਜੀ ਦੀ ਹਜ਼ੂਰੀ ਅੰਦਰ ਬੈਠ ਕੇ ਗੁਰਬਾਣੀ ਦਾ ਜਸ ਸ਼ਰਵਣ ਕਰਨਾ ਕਰਦੇ ਹੋ। ਆਪ ਜੀ ਨੇ ਗੁਰੂ ਕੇ ਰਾਗੀਆਂ ਪਾਸੋਂ ਬੜੇ ਹੀ ਪਿਆਰ ਅਦਬ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਦੀ ਸਿਫਤ ਸਲਾਹ ਦੇ ਗੀਤ ਆਪ ਜੀ ਨੇ ਸ਼ਰਵਣ ਕੀਤੇ। ਉਪਰੰਤ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ, ਤਿੰਨਾਂ ਦੇ ਜੀਵਨ ਇਤਿਹਾਸ ਦੀ ਲੜੀਵਾਰ ਵਿਚਾਰ ਆਪ ਜੀ ਰੋਜ਼ਾਨਾ ਸ਼ਰਵਣ ਕਰਨਾ ਕਰਦੇ ਹੋ। ਸੋ ਆਓ ਕਥਾ ਵਿਚਾਰਾ ਆਰੰਭ ਕਰਨ ਤੋਂ ਪਹਿਲਾਂ ਪਿਆਰ ਅਦਬ ਸਤਿਕਾਰ ਦੇ ਨਾਲ ਦੋਵੇਂ ਹੱਥ ਜੋੜ ਸੀਸ ਨਿਵਾਈਏ ਸਤਿਗੁਰੂ ਜੀ ਨੂੰ। ਬੋਲਣਾ ਕਰੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਜੋਤੀ ਜੋਤ ਸਮਾਉਂਦੇ ਹਨ ਤੇ ਆਪ ਜੀ ਨੇ ਗੁਰਤਾ ਗੱਦੀ ਦਾ ਜਿਹੜਾ ਤਿਲਕ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਦਿੱਤਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਜੋਤੀ ਜੋਤ ਸਮਾਉਂਦੇ ਨੇ ਤੇ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਆਖਦੇ ਹਨ ਕਿ ਆਪ ਜੀ ਨੇ ਖਡੂਰ ਸਾਹਿਬ ਜਾ ਕੇ ਵਸਾਉਣਾ ਹੈ। ਇਸੇ ਤਰ੍ਹਾਂ ਜਦੋਂ ਗੁਰੂ ਅੰਗਦ ਪਾਤਸ਼ਾਹ ਜੀ ਜੋਤੀ ਜੋਤ ਸਮਾਉਂਦੇ ਹਨ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਇਹ ਆਖਦੇ ਹਨ ਕਿ ਆਪ ਜੀ ਨੇ ਇੱਕ ਨਗਰ ਗੋਬਿੰਦਵਾ ਗੋਬਿੰਦਵਾਲ ਵਸਾਉਣਾ ਹੈ। ਤੇ ਜਦੋਂ ਗੁਰਤਾ ਗੱਦੀ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਬੈਠਣਾ ਕਰਦੇ ਹਨ ਤੇ ਗੁਰੂ ਅਮਰਦਾਸ ਪਾਤਸ਼ਾਹ ਜੋਤੀ ਜੋਤ ਸਮਾਉਂਦੇ ਹਨ ਤੇ ਆਪ ਜੀ ਨੇ ਸ਼ਹਿਰ ਅੰਮ੍ਰਿਤਸਰ ਵਸਾਉਣ ਦੀ ਆਪ ਜੀ ਨੂੰ ਆਖਣਾ ਕੀਤਾ ਕਿ ਆਪ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਉਣਾ ਹੈ। ਪਾਤਸ਼ਾਹ ਜੀ ਨੇ ਜਦੋਂ ਇਹ ਆਪ ਜੀ ਨੂੰ ਆਖਿਆ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਗੁਰੂ ਅਰਜਨ ਪਾਤਸ਼ਾਹ ਜੀ ਸਮੇਤ ਬਾਬਾ ਪ੍ਰਿਥੀ ਚੰਦ ਜੀ ਅਤੇ ਹੋਰ ਸੰਗਤਾਂ ਦੇ ਨਾਲ ਆਪ ਜੀ ਰਾਮਦਾਸਪੁਰ ਜਾਂ ਚੱਕ ਰਾਮਦਾਸ ਆਪ ਜੀ ਨੇ ਵਸਾਣਾ ਕੀਤਾ, ਜਿਸ ਦਾ ਪਹਿਲਾ ਨਾਮ ਸੀ ਗੁਰੂ ਕਾ ਚੱਕ। ਉਸ ਤੋਂ ਬਾਅਦ ਚੱਕ ਰਾਮਦਾਸ, ਰਾਮਦਾਸਪੁਰਾ ਵੀ ਆਖਿਆ ਗਿਆ। ਜਦੋਂ ਇਹਦੀ ਉਸਾਰੀ ਹੋ ਗਈ ਤੇ ਇਸ ਦਾ ਜਿਹੜਾ ਪਹਿਲਾ ਤਾਲ ਸੀ ਸੰਤੋਖਰ ਤੋਂ ਸੰਤੋਖਸਰ ਸਾਹਿਬ, ਗੁਰੂ ਮਹਾਰਾਜ ਨੇ ਉਹਨੂੰ ਸੰਪੂਰਨ ਕੀਤਾ ਤੇ ਇਸ ਦੇ ਮਹਾਨ ਤਾਲ ਅੰਮ੍ਰਿਤਸਰ ਅੰਮ੍ਰਿਤਸਰ ਸਰੋਵਰ ਸੰਨ ਪੰਦਰਾਂ ਸੌ ਅਠਾਸੀ ਦੇ ਅੰਦਰ ਆਪ ਜੀ ਨੇ ਇਹ ਮੁਕੰਮਲ ਕਰਕੇ ਫਿਰ ਇਸ ਸ਼ਹਿਰ ਦੀ ਜਿਹੜੀ ਆਬਾਦੀ ਹੈ ਉਸ ਨੂੰ ਵਧਾਇਆ, ਨਵੀਆਂ ਇਮਾਰਤਾਂ ਬਣਾਈਆਂ। ਇੱਥੇ ਹੀ ਆਪ ਜੀ ਨੇ ਅਧੂਰੇ ਕੰਮ ਪੂਰੇ ਕੀਤੇ ਤੇ ਅੰਮ੍ਰਿਤਸਰ ਸਰੋਵਰ ਦੇ ਨਾਮ ਦੇ ਉੱਤੇ ਫਿਰ ਆਪ ਜੀ ਨੇ ਸ਼ਹਿਰ ਦਾ ਨਾਮ ਪਹਿਲਾਂ ਗੁਰੂ ਕਾ ਚੱਕ ਨਾਮ ਸੀ, ਉਸ ਤੋਂ ਬਾਅਦ ਰਾਮਦਾਸ ਚੱਕ ਪਿਆ ਤੇ ਹੁਣ ਜਿਹੜਾ ਨਾਮ ਆਪ ਜੀ ਨੇ ਰੱਖਿਆ ਉਹ ਅੰਮ੍ਰਿਤਸਰ ਰੱਖ ਦਿੱਤਾ। ਇੰਜ ਆਪ ਜੀ ਨੇ ਪੰਦਰਾਂ ਸੌ ਸੱਤਰ ਵਿੱਚ ਆਰੰਭਿਆ ਗੁਰੂ ਕਾ ਚੱਕ ਤੇ ਪੰਦਰਾਂ ਸੌ ਅਠਾਸੀ ਵਿੱਚ ਅੰਮ੍ਰਿਤਸਰ ਬਣਾ ਦਿੱਤਾ। ਤੇ ਪਾਤਸ਼ਾਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹ ਵਿਚਾਰ ਬਣਾਈ ਕਿ ਇੱਥੇ ਧਰਮ ਅਸਥਾਨ ਵੀ ਹੋਣਾ ਚਾਹੀਦਾ ਹੈ ਤੇ ਫਿਰ ਇਸ ਯੋਜਨਾ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਸੰਪੂਰਨ ਕੀਤਾ।
ਪਾਤਸ਼ਾਹ ਜੀ ਨੇ ਪੰਦਰਾਂ ਸੌ ਅਠਾਸੀ ਵਿੱਚ ਅੰਮ੍ਰਿਤਸਰ ਸਰੋਵਰ ਵਿਚਕਾਰ ਹਰਿਮੰਦਰ ਸਾਹਿਬ ਦੀ ਸਥਾਪਨਾ ਕੀਤੀ, ਜਿਸ ਦੀ ਨੀਂਹ ਪੱਥਰ ਲਾਹੌਰ ਦੇ ਵਾਸੀ ਸਾਈਂ ਮੀਆਂ ਮੀਰ ਜੀ ਨੇ ਰਖਨਾ ਕੀਤੀ। ਪਾਤਸ਼ਾਹ ਜੀ ਨੇ ਜਦੋਂ ਅੰਮ੍ਰਿਤਸਰ ਸ਼ਹਿਰ ਵਸਾਉਣ ਦੀ ਹਿਦਾਇਤ ਕੀਤੀ ਸੀ ਤੇ ਵਾਰਾਂ ਦੇ ਵਧੀਕ ਦੇ ਅੰਦਰ ਅਸੀਂ ਪਾਵਨ ਬਾਣੀ ਦਾ ਬਚਨ ਪੜ੍ਹਨਾ ਕਰਦੇ ਹਾਂ। ਪਾਤਸ਼ਾਹ ਜੀ ਆਖਦੇ ਨੇ ਕਿ ਲਾਹੌਰ ਇੱਕ ਸ਼ਹਿਰ ਹੈ, ਪਰ ਜਿਹੜਾ ਅੰਮ੍ਰਿਤਸਰ ਸ਼ਹਿਰ ਵਸੇਗਾ ਇਹ ਸਿਫਤੀ ਦਾ ਘਰ ਹੋਵੇਗਾ, ਹਰੀ ਦਾ ਘਰ ਹੋਵੇਗਾ। ਇਸ ਸਥਾਨ ਦੇ ਉੱਤੇ ਆਣ ਕੇ ਜਿਹੜਾ ਵੀ ਆਣ ਕੇ ਇੱਥੇ ਨਤਮਸਤਕ ਹੋਵੇਗਾ, ਉਹਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਇਸ ਸਥਾਨ ਤੋਂ ਉਸ ਅਕਾਲ ਪੁਰਖ ਪਰਮਾਤਮਾ ਦਾ ਜਿਹੜਾ ਮਿਲਾਪ ਹੈ ਉਹ ਸੰਪੂਰਨ ਹੋਵੇਗਾ। ਆਪ ਜੀ ਆਖਦੇ ਨੇ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਕਿ ਜਿਹੜਾ ਲਾਹੌਰ ਹੈ ਉਹ ਇੱਕ ਸ਼ਹਿਰ ਹੀ ਹੈ, ਕਿਉਂਕਿ ਭਾਰਤ ਵਰਸ਼ ਦੇ ਅੰਦਰ ਜੇਕਰ ਬਹੁਤ ਸੁੰਦਰ ਸ਼ਹਿਰ ਸੀ ਉਹ ਲਾਹੌਰ ਸ਼ਹਿਰ ਹੀ ਮੰਨਿਆ ਗਿਆ ਹੈ। ਉਸ ਤੋਂ ਉਪਰੰਤ ਆਗਰਾ ਸ਼ਹਿਰ ਨੂੰ ਸਭ ਤੋਂ ਵੱਡੀ ਮਹਾਨਤਾ ਬਖਸ਼ੀ ਗਈ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਆਖਦੇ ਨੇ ਜਿਹੜਾ ਲਾਹੌਰ ਸ਼ਹਿਰ ਹੈ ਇਹ ਇੱਕ ਸ਼ਹਿਰ ਹੀ ਬਣੇਗਾ, ਪਰ ਅੰਮ੍ਰਿਤਸਰ ਸਿਫਤੀ ਦਾ ਘਰ, ਉਸ ਸੱਚੇ ਅਕਾਲ ਪੁਰਖ ਪਰਮਾਤਮਾ ਦੇ ਸਿਫਤ ਸਲਾਹ ਦੇ ਗੀਤ ਇੱਥੇ ਗਾਏ ਜਾਣਗੇ। ਇੱਥੋਂ ਹਰ ਇੱਕ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦਾ ਮਿਲਾਪ ਦਾ ਵਸੀਲਾ ਬਣੇਗਾ। ਇਹ ਜਿਹੜਾ ਸ਼ਹਿਰ ਹੈ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲ ਸਕਦਾ ਹੈ। ਤੇ ਜਿਹੜਾ ਵੀ ਇੱਥੇ ਆਣ ਕੇ ਸਤਿਗੁਰੂ ਦੇ ਦਰਬਾਰ ਦੇ ਅੰਦਰ ਆਣ ਕੇ ਨਤਮਸਤਕ ਹੋਵੇਗਾ ਤੇ ਗੁਰੂ ਦੀ ਬਾਣੀ ਅਨੁਸਾਰ ਆਪਣੇ ਜੀਵਨ ਨੂੰ ਢਾਲੇਗਾ, ਉਸ ਨੂੰ ਪ੍ਰਭੂ ਦਾ ਮਿਲਾਪ ਹੋਵੇਗਾ। ਜਦੋਂ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਸਰੋਵਰ ਦੇ ਵਿਚਕਾਰ ਹਰਿਮੰਦਰ ਸਾਹਿਬ ਦੀ ਨੀਂਹ ਰੱਖਣਾ ਕੀਤੀ ਤੇ ਸਾਈਂ ਮੀਆਂ ਮੀਰ ਤੋਂ ਸਭ ਤੋਂ ਪਹਿਲਾਂ ਆਪ ਜੀ ਨੇ ਇਸ ਹਰਿਮੰਦਰ ਦੀ ਨੀਂਹ ਰਖਵਾਈ। ਸਾਈਂ ਮੀਆਂ ਮੀਰ ਦਾ ਜਿਹੜਾ ਅਸਲੀ ਨਾਮ ਹੈ ਉਹ ਹੈ ਸ਼ੇਖ ਮੁਹੰਮਦ ਮੀਰ ਸ਼ਾਹ। ਆਪ ਜੀ ਦਾ ਜਨਮ ਹੈ ਉਹ ਹੈ ਪੰਦਰਾਂ ਸੌ ਪੰਜਾਹ ਦੇ ਅੰਦਰ ਲਾਹੌਰ ਦੇ ਅੰਦਰ ਹੋਇਆ। ਤੇ ਆਪ ਜੀ ਇਸ ਸੰਸਾਰ ਤੋਂ ਅੱਲਾ ਨੂੰ ਜਦੋਂ ਪਿਆਰੇ ਹੋਏ, ਉਸ ਉਸ ਤੋਂ ਬਾਅਦ ਜਿਹੜੀ ਆਪ ਦੀ ਕਬਰ ਬਣਾਈ ਗਈ ਉਹ ਲਾਹੌਰ ਦੇ ਪਾਸ ਇੱਕ ਸ਼ਹਿਰ ਹੈ ਹਾਜ਼ਮਪੁਰਾ, ਉੱਥੇ ਆਪ ਜੀ ਦੀ ਕਬਰ ਬਣਾਈ ਗਈ।
ਤੇ ਜੇਕਰ ਅਸੀਂ ਮੀਰ ਸਾਈਂ ਮੀਆਂ ਮੀਰ ਜੀ ਦੇ ਜੀਵਨ ਨੂੰ ਪੜ੍ਹਨਾ ਕਰਦੇ ਹਾਂ, ਆਪ ਜੀ ਯੋਗਾ ਬਹੁਤ ਪਸੰਦ ਕਰਦੇ ਸੀ। ਹਮੇਸ਼ਾ ਯੋਗਾ ਕਰਨਾ, ਹਮੇਸ਼ਾ ਅੱਲਾਹ ਤਾਲਾ ਦੀਆਂ ਸਿਫਤ ਸਲਾਹ ਕਰਨੀ ਉਸ ਉਹਨਾਂ ਨੇ ਕਦੇ ਵੀ ਸਤਿਗੁਰ ਦੀ ਬਾਣੀ ਤੋਂ ਬਿਨਾਂ ਇਸ ਸੰਸਾਰ ਦੇ ਅੰਦਰ ਉਹਨਾਂ ਨੇ ਵਿਚਰਨਾ ਨਹੀਂ। ਆਪਣੇ ਧਰਮ ਦੇ ਪੱਕੇ ਸਨ, ਕਦੇ ਵੀ ਉਹਨਾਂ ਨੇ ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ। ਆਪ ਜੀ ਗੁਰੂ ਘਰ ਦੇ ਨਾਲ ਬਹੁਤ ਪਿਆਰ ਕਰਨਾ ਕਰਦੇ ਸਨ। ਆਪ ਜੀ ਨੂੰ ਗੁਰੂ ਘਰ ਦੇ ਨਾਲ ਬਹੁਤ ਪਿਆਰ ਸੀ। ਇਸੇ ਤਰ੍ਹਾਂ ਜਦੋਂ ਆਪ ਜੀ ਦਾ ਜਿਹੜਾ ਚੇਲਾ ਹੈ ਮੁੱਲਾ ਸ਼ਾਹ, ਜਿਸ ਦਾ ਨਾਮ ਹੈ ਸ਼ਾਹ ਮੁਹੰਮਦ, ਇਹ ਸ਼ਾਹਜਹਾਂ ਦੇ ਪੁੱਤਰ ਦਾਰਾ ਸ਼ਿਕੋ ਦਾ ਪੀਰ ਮੰਨਿਆ ਗਿਆ ਹੈ ਕਿ ਜਿਹੜਾ ਸ਼ਾਹ ਮੁਹੰਮਦ ਹੈ, ਸ਼ਾਹਜਹਾਂ ਦਾ ਜਿਹੜਾ ਪੁੱਤਰ ਹੈ ਦਾਰਾ ਸ਼ਿਕੋ, ਉਹਦਾ ਇਹ ਪੀਰ ਇਤਿਹਾਸਕਾਰ ਮੰਨਣਾ ਕਰਦੇ ਨੇ ਕਿ ਉਹਨਾਂ ਨੂੰ ਇਹ ਪੀਰ ਮੰਨਣਾ ਕਰਦੇ ਸਨ। ਇਸੇ ਤਰ੍ਹਾਂ ਜਦੋਂ ਆਪ ਜੀ ਨੇ ਅੰਮ੍ਰਿਤਸਰ ਪਾ ਅੰਮ੍ਰਿਤਸਰ ਦੀ ਨੀਂਹ ਰੱਖਣਾ ਕੀਤੀ ਤੇ ਪਾਤਸ਼ਾਹ ਜੀ ਨੇ ਦੂਰ ਦ੍ਰਿਸ਼ਟੀ ਦੇ ਨਾਲ ਇਹ ਦੇਖਣਾ ਕੀਤਾ ਕਿ ਅੰਮ੍ਰਿਤਸਰ ਦੀ ਨੀਂਹ ਤੇ ਰੱਖ ਦਿੱਤੀ ਹੈ, ਹੁਣ ਇਹ ਤੇ ਵਸੋਂ ਵੀ ਹੋਣੀ ਚਾਹੀਦੀ ਹੈ, ਸਾਨੂੰ ਕਿਧਰੇ ਬਾਹਰ ਨਾ ਜਾਣਾ ਪਵੇ, ਸਾਨੂੰ ਵਪਾਰ ਦਾ ਵੀ ਕੰਮ ਆਰੰਭ ਕਰਨਾ ਪਵੇਗਾ। ਤੇ ਪਾਤਸ਼ਾਹ ਜੀ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਵੰਜਾ ਵੱਖ-ਵੱਖ ਕਿੱਤਿਆਂ ਦੇ ਲੋਕਾਂ ਨੂੰ ਗੁਰੂ ਕੇ ਚੱਕ ਵਿੱਚ ਵਸਾਇਆ। ਤਾਂ ਸ਼ਹਿਰ ਦਾ ਜਿਹੜਾ ਉਦਯੋਗਿਕ ਨਗਰ ਹੈ ਇਹ ਹੋਰ ਵੀ ਵੱਧ ਗਿਆ। ਇਥੋਂ ਦੀ ਜਿਹੜੀ ਵਸੋਂ ਹੈ ਇੱਥੇ ਰੌਣਕਾਂ ਆਰੰਭ ਹੋ ਗਈਆਂ। ਇਸੇ ਤਰ੍ਹਾਂ ਸਿੱਖਾਂ ਦੇ ਅੰਦਰ ਵਪਾਰ ਕਰਨ ਦਾ ਇੱਕ ਉਤਸ਼ਾਹ ਜਾਗਿਆ ਕਿ ਅਸੀਂ ਵੀ ਇਸ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ, ਸਤਿਗੁਰ ਦੇ ਹੁਕਮ ਨੂੰ ਮੰਨਦਿਆਂ ਹੋਇਆਂ, ਤੇ ਸਤਿਗੁਰੂ ਜੀ ਨੇ ਇਹ ਹਿਦਾਇਤ ਕੀਤੀ ਕਿ ਹੁਣ ਮੇਰੇ ਸਿੱਖ ਵਪਾਰ ਵੀ ਕਰਨਗੇ। ਤੇ ਸਤਿਗੁਰੂ ਜੀ ਨੇ ਜਦੋਂ ਇਹਨਾਂ ਨੂੰ ਵਪਾਰ ਕਰਨ ਦੀ ਪ੍ਰੇਰਣਾ ਦਿੱਤੀ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਸਿੱਖਾਂ ਨੂੰ ਪਹਿਲਾਂ ਇਹਨਾਂ ਨੇ ਵਪਾਰ ਹਰਮੰਦਰ ਭਾ ਪੰਜਾਬ ਦੇ ਅੰਦਰ ਹੀ ਕੀਤਾ ਤੇ ਹੁਣ ਪੰਜਾਬ ਤੋਂ ਬਾਹਰ ਵੀ ਆਪ ਜੀ ਨੂੰ ਹਿਦਾਇਤ ਗੁਰੂ ਅਰਜਨ ਪਾਤਸ਼ਾਹ ਜੀ ਨੇ ਕੀਤੀ ਕਿ ਮੇਰੇ ਜਿਹੜੇ ਸਿੱਖ ਨੇ ਦੂਰ ਦੁਰਾਡੇ ਜਾ ਕੇ ਇਹ ਸਿੱਖੀ ਦਾ ਵੀ ਪ੍ਰਚਾਰ ਕਰਨਗੇ ਤੇ ਵਪਾਰ ਵੀ ਕਰਨਗੇ, ਕੋਈ ਵੀ ਮੇਰਾ ਸਿੱਖ ਗਰੀਬ ਨਹੀਂ ਹੋਵੇਗਾ। ਇਸੇ ਤਰ੍ਹਾਂ ਜਿਹੜੇ ਸਿੱਖ ਨੇ ਦੂਰ ਦੂਰ ਕਰਕੇ ਦੂਰ ਦੂਰ ਜਾ ਕੇ ਵਣਜ ਕਰਨਾ ਕਰਦੇ ਨੇ ਤੇ ਸਤਿਗੁਰ ਦਾ ਜਿਹੜਾ ਇਹ ਸ਼ਬਦ ਹੈ ਉਸ ਨੂੰ ਫੈਲਾਉਣਾ ਕਰਦੇ ਨੇ, ਹਰ ਕਿਸੇ ਨੂੰ ਸੱਚ ਦੇ ਨਾਲ ਜੋੜਦੇ ਨੇ ਤੇ ਸਤਿਗੁਰ ਦੀਆਂ ਖੁਸ਼ੀਆਂ ਹਾਸਲ ਕਰਨ ਲਈ ਆਪ ਜੀ ਨੂੰ ਇਹ ਆਖਣਾ ਕਰਦੇ ਨੇ ਕਿ ਆਪ ਜੀ ਵੀ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦੇ ਹੋ ਤੇ ਗੁਰੂ ਦੀ ਬਾਣੀ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ ਕਰੋ। ਤੇ ਗੁਰੂ ਪਾਤਸ਼ਾਹ ਜੀ ਨੇ ਜਿੱਥੇ ਆਪ ਜੀ ਨੂੰ ਦੂਰ ਦੁਰਾਡੇ ਘੱਲਣਾ ਕੀਤਾ, ਉੱਥੇ ਹੀ ਜਿਹੜੇ ਸਿੱਖ ਨੇ ਘੋੜਿਆਂ ਦਾ ਵਪਾਰ ਜਿੱਥੇ ਕਾਬਲ ਕਾਬਲ ਤੋਂ ਕਰਦੇ ਸਨ, ਹੁਣ ਬਲਖ ਬੁਖਾਰੇ ਤੱਕ ਆਪ ਜੀ ਦੇ ਜਿਹੜੇ ਸਿੱਖ ਨੇ ਉਹ ਜਾਣਾ ਕਰਦੇ ਨੇ ਤੇ ਹਮੇਸ਼ਾ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਆਪਣੇ ਜੀਵਨ ਨੂੰ ਢਾਲਦੇ ਨੇ। ਕਦੀ ਵੀ ਸਤਿਗੁਰ ਦੇ ਦੱਸੇ ਉਪਦੇਸ਼ ਤੋਂ ਬਿਨਾਂ ਇਸ ਸੰਸਾਰ ਦੇ ਅੰਦਰ ਵਿਚਰਦੇ ਨਹੀਂ। ਅੰਮ੍ਰਿਤ ਵੇਲੇ ਉੱਠਦੇ ਨੇ, ਸਤਿਗੁਰ ਦੀ ਬਾਣੀ ਨੂੰ ਜਪਣਾ ਕਰਦੇ ਨੇ ਤੇ ਸਤਿਗੁਰ ਦੀ ਬਾਣੀ ਅਨੁਸਾਰ ਜਿਹੜੀ ਸੂਰਜ ਦੀ ਪਹਿਲੀ ਕਿਰਨ ਹੈ ਤਦ ਤੋਂ ਹੀ ਇਹ ਕਿਰਤ ਕਰਨਾ ਆਰੰਭ ਕਰਦੇ ਨੇ ਤੇ ਸਾਰਾ ਦਿਨ ਮਿਹਨਤ ਕਰਦੇ ਨੇ। ਘਾਲ ਕਮਾਈ ਕਰਕੇ, ਭਾਰੀ ਮਿਹਨਤ ਕਰਕੇ ਆਪਣੇ ਜੀਵਨ ਦਾ ਇਹ ਜਿਹੜਾ ਜੀਵਨ ਹੈ ਇਹਨਾਂ ਨੂੰ ਚਲਾਣਾ ਕਰਦੇ ਨੇ। ਜਿਹੜਾ ਜੀਵਨ ਸਫਰ ਹੈ ਤੇ ਹਰ ਕਿਸੇ ਨੂੰ ਸਤਿਗੁਰ ਦੀ ਬਾਣੀ ਦੇ ਨਾਲ ਜੋੜਦੇ ਨੇ। ਤੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਜਿਤਨੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਹਨ, ਉਹ ਹਮੇਸ਼ਾ ਸਤਿਗੁਰ ਦੀ ਬਾਣੀ ਨੂੰ ਹੀ ਗਾਇਨ ਕਰਨਾ ਕਰਦੇ ਸਨ। ਤੇ ਜਿਹੜਾ ਅੰਮ੍ਰਿਤਸਰ ਜਿਹੜਾ ਆਪ ਜੀ ਨੇ ਵਸਾਇਆ, ਇਹ ਇੱਕ ਸਿੱਖਾਂ ਦਾ ਧੁਰਾ ਬਣ ਗਿਆ। ਜਦੋਂ ਅਸੀਂ ਵੱਖ-ਵੱਖ ਇਤਿਹਾਸਕਾਰਾਂ ਨੂੰ ਪੜ੍ਹਨਾ ਕਰਦੇ ਹਾਂ ਤੇ ਮੁਹੰਮਦ ਲਤੀਫ ਲਿਖਦਾ ਹੈ ਕਿ ਜਿਹੜਾ ਗੁਰੂ ਅਰਜਨ ਪਾਤਸ਼ਾਹ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਤੋਂ ਰਖਵਾਈ ਹੈ, ਇਹ ਅੱਜ ਅੰਮ੍ਰਿਤਸਰ ਇੱਕ ਸਿੱਖਾਂ ਦਾ, ਸਿੱਖ ਕੌਮ ਦਾ ਇੱਕ ਨੀਂਹ ਪੱਥਰ ਰੱਖਿਆ ਗਿਆ ਹੈ। ਇਹ ਸਿੱਖਾਂ ਦਾ ਇੱਕ ਧੁਰਾ ਬਣ ਗਿਆ, ਜਿੱਥੇ ਇਕੱਠੇ ਹੋ ਕੇ ਸਿੱਖ ਇੱਕ ਦੂਜੇ ਦੇ ਨਾਲ ਜਿਹੜੀਆਂ ਕੌਮ ਦੇ ਵਿੱਚ ਔਂਕੜਾਂ ਨੇ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਸ਼ੇਅਰ ਕਰਨਾ ਕਰਦੇ ਨੇ ਤੇ ਉਹਦਾ ਜਿਹੜਾ ਉੱਤਰ ਹੈ ਉਸ ਦੇ ਬਾਰੇ ਕੁਛ ਨਾ ਕੁਛ ਸੋਚ ਕੇ ਇੱਕ ਮੰਜ਼ਿਲ ਤੱਕ ਪਹੁੰਚਣ ਲਈ ਕਿਵੇਂ ਅਸੀਂ ਇਸ ਮੰਜ਼ਿਲ ਨੂੰ, ਜਿਹੜੀਆਂ ਔਂਕੜਾਂ ਆ ਰਹੀਆਂ ਨੇ, ਇਨ-, ਇਹਨਾਂ ਔਂਕੜਾਂ ਨੂੰ ਕਿਵੇਂ ਪੂਰਾ ਕਰਨਾ ਹੈ, ਇਹ ਆਪ ਜੀ ਵਿਚਾਰ ਕਰਨਾ ਕਰਦੇ ਨੇ। ਤੇ ਜਦੋਂ ਅਸੀਂ ਸਿੱਖ ਮਿਸਲਾਂ ਨੂੰ ਪੜ੍ਹਨਾ ਕਰਦੇ ਹਾਂ ਤੇ ਜਿਤਨੇ ਵੀ ਸਿੱਖ ਮਿਸਲਾਂ ਦੇ ਸਰਦਾਰ ਹਨ, ਉਸ ਵਕਤ ਵਿਸਾਖੀ ਵਾਲੇ ਦਿਨ ਨਵਾਬ ਕਪੂਰ ਸਿੰਘ ਦੀ ਕਮਾਨ ਹੇਠ ਇੱਥੇ ਆਪ ਜੀ ਵਿਸਾਖੀ ਵਾਲੇ ਦਿਨ ਇਕੱਠਾ ਹੁੰਦੇ ਸਨ ਤੇ ਹਰ ਕਿਸੇ ਨੇ ਆਪਣੇ ਆਪਣੇ ਵਿਚਾਰ ਦੱਸਣੇ ਕਿ ਸਾਨੂੰ ਇਹ ਮੁਸ਼ਕਲ ਆ ਰਹੀ ਹੈ ਤੇ ਉਸ ਦੇ ਉੱਤੇ ਸਰਦਾਰ ਨਵਾਬ ਕਪੂਰ ਸਿੰਘ ਜੀ ਉਸ ਦੇ ਉੱਤੇ ਇਹ ਵਿਚਾਰ ਉਹਨਾਂ ਨੂੰ ਦੇਣਾ ਕਰਦੇ ਸਨ ਕਿ ਇਸ ਪ੍ਰਕਾਰ ਕਰਨ ਦੇ ਨਾਲ ਇਹ ਜਿਹੜੀ ਔਂਕੜ ਆ ਰਹੀ ਹੈ ਇਹ ਪੂਰੀ ਹੋ ਸਕਦੀ ਹੈ। ਤੇ ਸਤਿਗੁਰੂ ਜੀ ਨੇ ਜਿੱਥੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਹੈ, ਅੱਜ ਉੱਥੇ ਦੂਰ ਦੁਰਾਡੇ ਤੋਂ ਆਣ ਕੇ ਲੋਕ ਨਤਮਸਤਕ ਹੁੰਦੇ ਨੇ ਤੇ ਆਪਣੇ ਦਿਲ ਦੀਆਂ ਇੱਛਾਵਾਂ ਨੂੰ ਪੂਰਾ ਕਰਦੇ ਨੇ ਅਤੇ ਕਦੇ ਵੀ ਇਸ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਇਹ ਨਹੀਂ ਆਖਦੇ ਕਿ ਸਾਡੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦੇ ਪ੍ਰਤੀ ਤੜਫ ਨਹੀਂ ਹੈ। ਸਤਿਗੁਰੂ ਜੀ ਆਖਦੇ ਸਨ ਕਿ ਜਿਹੜਾ ਵੀ ਇੱਥੇ ਆਣ ਕੇ ਅੰਮ੍ਰਿਤਸਰ ਆਵੇਗਾ ਤੇ ਨਤਮਸਤਕ ਹੋਵੇਗਾ, ਉਹਦੇ ਅੰਦਰ ਇੱਕ ਤੜਫ ਪੈਦਾ ਹੋਵੇਗੀ ਕਿ ਅਸੀਂ ਵੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲ ਸਕੀਏ। ਇਸੇ ਤਰ੍ਹਾਂ ਜਿਹੜਾ ਸਰ ਗੋਕਲ ਚੰਦ ਨਾਰੰਗ ਹੈ, ਉਹ ਆਪਣੀ ਕਿਤਾਬ ਦੇ ਅੰਦਰ ਲਿਖਣਾ ਕਰਦਾ ਹੈ ਕਿ ਜਿਹੜੇ ਸਿੱਖ ਹਨ, ਜਿੱਦਣ ਦਾ ਇਹਨਾਂ ਨੂੰ ਗੁਰੂ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਨਗਰ ਵਸਾਇਆ ਹੈ ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਸ ਕੇਂਦਰ ਨੂੰ ਬਣਾਇਆ ਹੈ, ਤੇ ਜਿਹੜੇ ਮਾਝੇ ਦੇ ਜੱਟ ਹਨ ਉਹਨਾਂ ਨੂੰ ਇੱਕ ਸਿੱਖੀ ਪ੍ਰਚਾਰ ਕਰਨ ਦਾ ਇੱਕ ਕੇਂਦਰ ਮਿਲ ਗਿਆ ਹੈ। ਹੁਣ ਇਸ ਕੇਂਦਰ ਦੇ ਉੱਤੇ ਆਣ ਕੇ ਉਹ ਸਾਰੇ ਜਿਤਨੇ ਵੀ ਉਹਨਾਂ ਦੇ ਵਿਚਾਰ ਹਨ, ਇੱਕ ਦੂਜੇ ਦੇ ਨਾਲ ਸਾਂਝਾ ਕਰਕੇ ਸਿੱਖੀ ਦੇ ਪ੍ਰਚਾਰ ਨੂੰ ਕਿਵੇਂ ਫੈਲਾਉਣਾ ਹੈ, ਇਸ ਪ੍ਰਕਾਰ ਉਹ ਵਿਚਾਰ ਕਰਦੇ ਨੇ ਤੇ ਸਿੱਖੀ ਦੀ ਜਿਹੜੀ ਖੁਸ਼ਬੂ ਹੈ ਦੂਰ ਦੁਰਾਡੇ ਤੱਕ ਉਹ ਫੈਲਾ ਰਹੇ ਨੇ। ਇਸੇ ਤਰ੍ਹਾਂ ਅਸੀਂ ਵੀ ਸਤਿਗੁਰ ਦੀ ਬਾਣੀ ਤੋਂ ਸਿੱਖਣਾ ਕਰੀਏ ਕਿ ਸਤਿਗੁਰ ਦੀ ਬਾਣੀ ਦੇ ਅੰਦਰ ਇਤਨੀ ਤਾਕਤ ਹੈ, ਜਦੋਂ ਵੀ ਕੋਈ ਸਿੱਖਾਂ ਨੂੰ ਔਂਕੜ ਆਉਂਦੀ ਹੈ ਉਹ ਕਿਸੇ ਪਾਸ ਨਾ ਜਾ ਕੇ ਸਤਿਗੁਰ ਦੇ ਪਾਸ ਹੀ ਆਉਣਾ ਕਰਦੇ ਨੇ। ਜਦੋਂ ਵੀ ਕਿਸੇ ਨੂੰ ਵੀ ਕੋਈ ਮੁਸ਼ਕਲ ਆਈ ਹੈ, ਭਾਰੀ ਮੁਸ਼ਕਲ ਹੈ, ਉਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਕਰਕੇ ਜਿਹੜਾ ਵੀ ਪਹਿਲਾ ਹੁਕਮ ਆਉਂਦਾ ਹੈ ਤੇ ਉਸ ਹੁਕਮ ਦੇ ਅਨੁਸਾਰ ਉਸ ਮੁਸ਼ਕਲ ਨੂੰ ਉਹ ਦੂਰ ਕਰਨਾ ਕਰਦੇ ਨੇ। ਤੇ ਪਾਤਸ਼ਾਹ ਜੀ ਆਖਦੇ ਨੇ ਕਿ ਅੱਜ ਅਸੀਂ ਆਪ ਜੀ ਨੂੰ ਇੱਕ ਗ੍ਰੰਥ ਵੀ ਦੇ ਚੱਲੇ ਹਾਂ ਤੇ ਇੱਕ ਕੇਂਦਰ ਵੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਜਿਸ ਦੇ ਨਾਮ ਹੇਠ ਅਸੀਂ ਸਰਬੱਤ ਜਿਹੜਾ ਖਾਲਸਾ ਹੈ, ਸਰਬੱਤ ਪੰਥਕ ਜਿਹੜੀਆਂ ਵੀ ਭਾਵ ਕਿ ਮੁਸ਼ਕਲਾਂ ਹਨ, ਇੱਥੇ ਆਣ ਕੇ ਅਸੀਂ ਵਿਚਾਰ ਕਰਕੇ ਉਹਨਾਂ ਦੇ ਨਾਲ ਅਸੀਂ ਵਿਚਾਰ ਕਰਕੇ ਅਸੀਂ ਉਹਨਾਂ ਦਾ ਨਿਬੇੜਾ ਕਰ ਸਕਦੇ ਹਾਂ ਤੇ ਉਹਨਾਂ ਦੇ ਉੱਤਰ ਪਾ ਸਕਦੇ ਹਾਂ। ਸੋ ਅੱਜ ਦੇ ਇਸ ਜਿਹੜਾ ਕੇਂਦਰੀ ਸ਼ਹਿਰ ਹੈ ਅੰਮ੍ਰਿਤਸਰ, ਉਸ ਦੀ ਆਪ ਜੀ ਦੇ ਨਾਲ ਵਿਚਾਰ ਸਾਂਝੀ ਕੀਤੀ ਹੈ। ਕੱਲ੍ਹ ਨੂੰ ਆਪ ਜੀ ਦੇ ਨਾਲ ਗੁਰੂ ਅਰਜਨ ਪਾਤਸ਼ਾਹ ਜੀ ਦਾ ਵਿਆਹ ਅਤੇ ਅੱਗੇ ਇਤਿਹਾਸ ਦੀ ਲੜੀ ਨੂੰ ਅਸੀਂ ਤੋਰਨਾ ਕਰਾਂਗੇ। ਸੋ ਇਤਨਿਆਂ ਕੁ ਵਿਚਾਰ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਅੰਤ ਨੂੰ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ ਆਨੰਦ ਇੱਕ ਓੰਕਾਰ।